ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮਿੱਤਰੋ ਆਪਾਂ ਆਏ ਆ ਰਾਮਪੁਰਾ ਮੰਡੀ ਤੇ। ਰਾਮਪੁਰੇ ਮੰਡੀ ਤੇ ਨਾ ਬਹੁਤ ਹੀ ਜ਼ਿਆਦਾ ਕਾਟੂ ਮਾਲ ਆ ਤੇ ਕਾਟੂ ਮਾਲ ਦਾ ਜਾਣੀ ਕਿ ਢੇਰ ਹੀ ਲੱਗਿਆ ਪਿਆ ਤੇ ਇੰਨੇ ਕੁ ਕਾਟੂ ਮਾਲ ਆ ਜਿੰਨਾ ਵੀ ਕਹਿ ਦੋ। ਤੇ ਅੱਜ ਤਰੀਕ ਹੈ ਇੱਕ ਤੇ ਮਹੀਨਾ ਸੱਤਵਾਂ ਹਨਾ ਬਾਈ, ਹੈ ਅੱਠਵਾਂ ਮਹੀਨਾ ਚੱਲ ਪਿਆ ਤੇ ਇੱਕ ਤਰੀਕ ਆ ਤੇ ਦੋ ਹਜ਼ਾਰ ਛੱਬੀ। ਤੇ ਕੱਟੀਆਂ ਤੇ ਮੱਝਾਂ ਦਾ ਹੀ ਕਾਟੂ ਮਾਲ 'ਚ ਬਹੁਤ ਜ਼ਿਆਦਾ ਗਿਣਤੀ ਅੱਜ, ਮੰਨ ਕੇ ਚੱਲ ਕੱਟੀਆਂ ਘੱਟ ਨੇ ਤੇ ਮੱਝਾਂ ਤੇ ਕੱਟੇ ਜ਼ਿਆਦਾ ਨੇ। ਤੇ ਬਾਕੀ ਨੰਬਰਦਾਰ ਸਾਹਿਬ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਬਾਈ ਡਾਕਟਰ ਸਾਹਿਬ ਕਾਇਮ ਆ?
ਹੋਰ ਸਿਹਤਾਂ ਦੱਸੋ ਜੀ, ਠੀਕ ਠਾਕ?
ਬਾ ਕਿਰਪਾ ਤੁਹਾਡੀ ਬਾਈ, ਬਾਬੇ ਨਾਨਕ ਦੀ ਉਹਦੀ ਹੱਥ।
ਬਾਬੇ ਨਾਨਕ ਦੀ ਕਿਰਪਾ ਚਾਹੀਦੀ ਹੈ ਜੀ।
ਹਾਂ
ਜਿਵੇਂ ਨਾ ਨੰਬਰਦਾਰਾ ਤੂੰ ਅੱਜ ਮੰਡੀ ਤੇ ਆਇਆ, ਤੂੰ ਐਂ ਦੇਖ ਯਾਰ ਕਿੰਨਾ ਕਾਟੂ ਮਾਲ ਹੈ।
ਹਾਂ ਹਾਂ ਬਈ, ਮੈਨੂੰ ਨਾ ਡਾਕਟਰ ਸਾਹਿਬ ਮੈਂ ਆਇਆ ਹੀ ਸੀ ਨਾ, ਮੈਨੂੰ ਉੱਥੇ ਕਿਸੇ ਬਾਈ ਨੇ ਦੱਸਿਆ, ਕਹਿੰਦਾ ਬਾਈ ਐਂ ਕਿ ਵੀ ਇੱਕ ਤੇ ਮੱਝ ਖੜੀ ਆ ਕਾਟੂ ਮਾਲ ਦੇ ਵਿੱਚ, ਤੁਸੀਂ ਦੇਖ ਕੇ ਆਓ ਕਹਿੰਦਾ।
ਠੀਕ ਹੈ ਜੀ, ਠੀਕ ਹੈ ਜੀ।
ਬਾਈ ਜਦੋਂ ਮੈਂ ਇੱਥੇ ਘੱਟ ਤੋਂ ਘੱਟ ਪੰਦਰਾਂ ਵੀਹ ਬੰਦੇ ਖੜੇ ਸੀਗੇ।
ਹਾਂਜੀ,
ਤੁਸੀਂ ਡਾਕਟਰ ਸਾਹਿਬ ਮੱਝ ਦੀ ਕੁਆਲਿਟੀ ਦੇਖੋ, ਨੀਲੀ ਦਾ ਵੀ ਪਿਓਰ, ਸਾਰੇ ਕਰੈਕਟਰ ਮੇਲਿਆਂ ਵਾਲੀ ਮੱਝ ਆ ਬਈ, ਸਿੰਗ ਸੁੰਗ ਦੇਖ, ਸਿੰਘ ਚਿੱਟਾ, ਠੀਕ ਹੈ ਨਾ?
ਮੇਲਿਆਂ ਵਾਲੀ ਮੱਝ ਆ ਬਾਈ। ਸਿੰਘ ਨਾ ਨਾ ਜਿਹੜੀ ਸਿੰਗਾਂ ਦੀ ਮਟਾਈ ਹੈ ਤਾਂ ਨੀਵਾਂ ਸਿੰਘ ਹੋਣਾ ਚਾਹੀਦਾ, ਜਮਾ ਪ੍ਰੋਪਰ ਨੀਲੀ ਰਾਵੀ।
ਹਾਂ ਹਾਂ, ਤੇ ਸਿੰਘ ਚੌੜਾ ਦੇਖੋ ਇਹਦਾ ਕਿੰਨਾ, ਆਹ ਗਲਾਈ ਦੇਖੋ ਵੀ ਸਿੰਘ ਦੀ, ਠੀਕ ਹੈ ਨਾ, ਵੀ ਕਿੰਨਾ ਅੱਖ ਦੀ ਬਿਊਟੀ ਤੇ ਫੇਸ ਬਿਊਟੀ ਤੇ ਪੈਰਾਂ ਦੇ ਨਿਸ਼ਾਨ, ਇੱਕ ਥਣ ਗੁਲਾਬੀ ਆ
ਹੂੰ,
ਪਿਓਰ ਨੀਲੀ ਰਾਵੀ ਮੈਂ।
ਤੇ ਬਾਕੀ ਸਨ ਗੁਲਾਬੀ।
ਬਹੁਤ ਪਿਓਰ ਚੰਗੀ, ਜਿਵੇਂ ਮਾਦਰੀ ਗੋਡੀ ਨਾ, ਜਿਵੇਂ
ਬਈ ਇਹਦਾ ਡਾਕਟਰ ਸਾਹਿਬ ਦਾ ਲੇਵਾ ਦਿਖਾਓ ਵੀ ਜੋ ਸੱਜਰ ਹੋਈ ਨਾ ਕਰਮਾਈ ਦਾ ਕਿੱਥੇ ਹੋਊ। ਦੇਖੋ
ਗੱਲ ਤੇਰੀ ਸਹੀ।
ਸੋਲਾਂ ਸਤਾਰਾਂ ਕਿਲੋ ਵਾਲੀ ਤਾਂ ਮੱਝ ਊਂ ਹੀ ਆਰਾਮ ਨਾਲ ਲੱਗਦੀ ਆ।
ਮੇਲਿਆਂ 'ਚ ਖੜ ਮੇਲਿਆਂ 'ਚ ਖੜਨ ਵਾਲੀ ਮੱਝ ਆ, ਕਿਸੇ ਨੇ ਮਜਬੂਰੀ ਦੇ ਤੌਰ ਤੇ ਰੱਬ ਨੇ ਕਿੱਦਾਂ ਵੇਚੀ ਆ, ਠੀਕ ਹੈ ਨਾ?
ਹੁਣ ਤਾਂ ਬਈ ਵੱਢਣਾ ਨਹੀਂ ਕਾਹਨੂੰ, ਉਹ ਡੈਰੀ ਚੋਂ ਆਈ ਆ, ਡੈਰੀ ਚ ਦੁੱਧੋਂ ਛੱਡਤੀ ਬਈ।
ਬਾਕੀ ਨਾ ਐ ਡਾਇਰੀ ਵਾਲੀ ਭਲਾਂ ਦੀ ਜਿਵੇਂ ਮਰਜ਼ੀ ਆ ਬਾਈ,
ਹਾਂ, ਕੋਈ ਬਈ ਡੈਰੀ ਵਾਲਾ ਹੁੰਦਾ ਨਾ ਡਾਕਟਰ, ਡੈਰੀ ਵਾਲਾ ਤਾਂ ਕੇਅਰ ਕਰਦਾ, ਉਹ ਇਹ ਬੰਦਾ ਹੋਣੀ ਕਰਦਾ, ਕਿਸੇ ਘਰੋਂ ਆਈ ਵੀ ਆ ਮੱਝ, ਮਾੜੇ ਹੱਥ ਜਿੱਡੀ ਆ।
ਘਰੋਂ ਅਗਲਾ ਦੇ ਦਿੰਦਾ ਜਿਵੇਂ ਬਾਈ ਇਹ ਤੋਹਫਾ ਯਾਰ, ਇਹ ਤਾਂ ਇੱਕ ਤਰ੍ਹਾਂ ਦਾ
ਡੈਰੀ ਵਾਲਾ ਬੰਦਾ ਇਦਾਂ ਦੀ ਪਸ਼ੂ ਵੇਚਦਾ ਨਹੀਂ, ਉਹ ਉਹ ਵੇਚੂ ਤਾਂ ਉਹ ਕਿਸੇ ਪਾਲਕ ਨੂੰ ਵੇਚੂ।
ਇੰਨਾ ਚੰਗੀ ਮੱਝ ਆ। ਮੰਨ ਕੇ ਚੱਲ ਇਹ ਮੈਨੂੰ ਇੰਨਾ ਕੁ ਸੁਣਿਆ ਜਿੰਨਾ ਕੁ ਹਨਾ ਬਾਨਵੇਂ ਕੁ ਹਜ਼ਾਰ ਦੀ ਵਿਕੀ ਆ
ਬਾਨਵੇਂ ਬਾਨਵੇਂ ਹਜ਼ਾਰ ਦੀ ਆਈ ਆ ਇਹ। ਤੇ ਲੇਵਾ ਦਿਖਾ ਬਾਈ, ਹੁਣ ਇਸ ਟਾਈਮ ਇਹਦੇ ਥੱਲੇ ਪੰਜ ਕਿਲੋ ਦੁੱਧ ਵੀ ਸੀ ਬਾਈ, ਚੋਇਆ ਉਹਨਾਂ ਨੇ।
ਹੁਣ। ਅੱਛਾ,
ਹਾਂ, ਉਹ ਬੰਦਾ ਕੋਲੇ ਖੜਾ ਸੀ, ਉਹਨਾਂ ਨੇ ਦੱਸਿਆ, ਉਹਨੇ ਸਪੈਸ਼ਲ ਕਿਹਾ ਬਾਈ ਵੀ ਉਹਦੀ ਮੱਝ ਦੀ ਵੀਡੀਓ ਬਣਾਓ।
ਹਾਂ
ਤੇ ਪਿੱਠ ਪੁੜਾ ਦੇਖ ਬਾਈ, ਕੱਦ ਕਾਠ ਦੇਖ ਤੇ ਕਿੱਦਾਂ ਕਿੱਦੇ ਕੱਦ ਕਾਠ ਆ।
ਠੀਕ ਹੈ ਜੀ।
ਜੇ ਇਹੀ ਕਿਤੇ ਗੱਭਣ ਰਹੀ ਹੁੰਦੀ ਤੇ ਇਹਨੇ ਢਾਈ ਤਿੰਨ ਲੱਖ ਦੀ ਸੱਜਰ ਆਰਾਮ ਦੇ ਨਾਲ ਘੱਟ ਤੋਂ ਘੱਟ, ਠੀਕ ਹੈ ਨਾ?
ਹੂੰ, ਤਿੰਨ ਕੁ ਲੱਖ ਰੁਪਏ ਤਾਂ ਨਾਰਮਲ ਜੀ ਗੱਲ ਸੀ ਵੀਰੇ। ਹਾਂਜੀ ਹਾਂਜੀ,
ਇਹ ਕਿਸੇ ਆਪਣੇ ਜਿਹੜੇ ਆਮ ਲੋਕ ਆ, ਅੱਜ ਕੱਲ੍ਹ ਹਰ ਇੱਕ ਬੰਦਾ ਗਊ ਪਸ਼ੂ ਤੇ ਇੰਨੀ ਸੇਵਾ ਕਰਕੇ ਖੁਸ਼ ਨਹੀਂ ਬਈ।
ਕਮੀਆਂ ਜਾਣੀ ਕਿ
ਹਾਂ, ਆਪਣੇ ਲੋਕਾਂ ਦੇ ਖਾਸ ਤੌਰ ਤੇ ਕਮੀਆਂ, ਠੀਕ ਹੈ ਨਾ?
ਪਹਿਲਾਂ ਨਾ ਜਿਵੇਂ ਆਪਣੇ ਜਿਹਨੇ ਹੁਣ ਆਪਣੇ ਬਜ਼ੁਰਗ ਜਿੰਨੇ ਵੀ, ਜਿਵੇਂ ਬਾਪੂ ਜੀ ਹੁਣ ਤੁਸੀਂ ਮੰਨ ਕੇ ਚਲੋ ਐਂ ਲਾ ਲਓ, ਪਹਿਲਾਂ ਜਿਵੇਂ ਹੁਣ ਆਪਣੇ ਕੋਲ ਪਸ਼ੂ ਰੱਖੇ ਹੁੰਦੇ ਸੀ, ਹਰੇਕ ਦੇ ਇੱਕ ਕੱਟਾ ਰੱਖਿਆ ਹੁੰਦਾ ਸੀ
ਬਾਕੀ ਟੀਕੇ ਟੂਕੇ ਭਰਾ ਦਾ ਵੀ ਟੀਕੇ ਰਹਿੰਦੇ ਨੇ ਪਸ਼ੂ ਕਈ ਸਾਂਭੇ ਰਹਿੰਦੇ ਪਸ਼ੂ। ਹਾਂ, ਹੁੰਦਾ ਸੀ।
ਇੱਕ ਥਾਂ ਰੱਖਿਆ ਹੁੰਦਾ।
ਹਾਂ ਜੀ, ਹਾਂ।
ਹਨਾ, ਤੇ ਇੱਕ ਪਿੰਡ 'ਚ ਸੁੰਨਾ ਰੱਖਿਆ ਹੁੰਦਾ ਸੀ। ਹੁਣ ਜੇ ਪਿੰਡ 'ਚ ਸੁੰਨਾ ਕੱਟਾ ਛੱਡਦੇ ਉਹ ਚੱਕ ਕੇ ਲੈ ਜਾਣਗੇ ਤੇ ਆਪਾਂ ਘਰੇ ਰੱਖਣਾ ਨਹੀਂ।
ਲੈ ਜਾਂਦੇ ਜੀ, ਚੱਕ ਕੇ ਲੈ ਜਾਂਦੇ ਆ। ਹਾਂ, ਨਹੀਂ ਰੱਖਣਾ ਜੀ।
ਟੀਕਾ ਮੰਨ ਕੇ ਚੱਲ ਜੇ ਦੋ ਸੌ ਰੁਪਏ ਦਾ ਟੀਕਾ, ਜੇ ਚਾਰ ਟੀਕੇ ਭਰਾ ਲਓਗੇ ਤਾਂ ਵੀ ਕੋਈ ਵੱਡੀ ਗੱਲ ਨਹੀਂ ਗੀ।
ਮਈਆਂ ਦੋਨੇ ਹੀ ਚੰਗੀਆਂ।
ਹਾਂ ਹਾਂ ਜੀ,
ਟੀਕੇ ਅਗਲਾ ਕਹਿੰਦਾ ਦੋ ਭਰਾ ਤੇ ਤਿੰਨ ਭਰਾ ਤੇ ਤਿੰਨ, ਹਜ਼ਾਰ ਰੁਪਏ 'ਚ ਕਿੱਡੀ ਗੱਲ, ਹਜ਼ਾਰ ਰੁਪਏ 'ਚ ਜੇ ਮੱਝ ਰਹਿੰਦੀ ਆ।
ਹਾਂ।
ਨਾ ਨਾ, ਟੂਪ ਵਾਲੀ
ਡਾਕਟਰ ਸਾਹਿਬ ਇੱਕ ਗੱਲ
ਹਾਂਜੀ, ਹਾਂ।
ਦਵਾਈ ਪੱਕੀ ਰਹਿੰਦੀ,
ਹੋਰ ਨਾ,
ਉਹ ਮੈਨੂੰ ਪਤਾ ਮੈਟਰੀ ਸਫਾਈ ਜੋ ਵੀਰੇ,
ਟੂਪ ਵਾਲੀ ਦਵਾਈ ਤਾਂ
ਕੱਲ ਕੱਲ
ਮੈਂ ਡਾਕਟਰੀ ਦਾ ਕੰਮ ਵੀ ਕਰਦਾ।
ਬਾਕੀ ਜੀ
ਕੱਲੇ ਲੋਕ ਨਾ ਆਪਾਂ ਟੀਕਾ ਭਰਾਉਣ ਤੇ ਨਹੀਂ, ਉਹਨੂੰ ਜਿੱਦਾਂ ਜਾਂ ਮਿਨੀ ਮੈਕਚਰ ਵਗੈਰਾ ਹੋਇਆ, ਠੀਕ ਹੈ ਨਾ, ਮਿਨਰਲਸ, ਹਾਂ, ਉਹ ਚੀਜ਼ਾਂ ਪਾਉਣੀਆਂ ਚਾਹੀਦੀਆਂ ਜਾਨਵਰਾਂ ਨੂੰ।
ਇਹ ਪਾਊਡਰ ਵਗੈਰਾ ਵੀ ਪਾਉਣਾ ਚਾਹੀਦਾ ਜਾਨਵਰਾਂ ਨੂੰ, ਇਹ ਪਾਉਂਦੇ ਘੱਟ ਨੇ ਯਾਰ,
ਪਾਉਂਦੇ ਘਾਟਾ ਲੋਕ ਆਪਣੇ, ਅਗਲਾ ਕਹਿੰਦਾ ਟੀਕਾ ਭਰਾਤਾ ਯਾਰ, ਭਰਾਤਾ ਬਸ ਠੀਕ ਹੈ।
ਆਪਣੇ ਸਿਸਟਮ 'ਚ ਨਾ ਖਰਾਬੀ ਆ।
ਹਾਂ, ਖਰਾਬੀ ਆ ਲੋਕਾਂ ਕੋਲ ਟਾਈਮ ਹੀ ਹੈ ਨਹੀਂ ਡਾਕਟਰ ਸਾਹਿਬ ਇਹਨਾਂ।
ਜਿਵੇਂ ਹੁਣ ਆਹ ਮੱਝ ਹੈਗੀ ਰਾਮਪੁਰੇ ਫੂਲ ਵਗੈਰਾ, ਜਿਵੇਂ ਆਪਣੇ ਬਰਨਾਲੇ ਆ ਟੈਸਟ ਵਗੈਰਾ ਕਰਾਇਆ ਹੁੰਦਾ, ਬੱਚੇਦਾਨੀ 'ਚ ਕੋਈ ਇਨਫੈਕਸ਼ਨ ਹੁੰਦੀ ਆ, ਵਧੀਆ ਚੀਜ਼ ਕੋਈ ਲੱਗ ਜਾਂਦੀ ਤੇ ਮੱਝ ਨੇ ਸਿਉਣਾ ਬਣ ਜਾਣਾ ਸੀ।
ਹਾਂ, ਲੱਗ ਜਾਂਦੀ, ਸਿਉਣਾ ਬਣ ਜਾਣਾ ਸੀ ਇਸ ਜਿਹੜੀ ਜਮਾ ਰੇਤੇ ਖੜੀ।
ਤੇ ਅਗਲਾ ਕਦਰ ਨਹੀਂ ਕਰਦਾ ਥੋੜੀ ਜੀ।
ਹਾਂ ਠੀਕ ਹੈ ਨਾ।
ਤੇ ਬਾਕੀ ਹੋਰ ਨਗੀਨੇ ਦਿਖਾ ਦੇ ਬਾਈ ਨੰਬਰਦਾਰ ਅੱਜ ਦੱਸ ਵੀ।
ਉਹ ਦੇਖੋ ਡਾਕਟਰ ਸਾਹਿਬ, ਇੱਧਰ ਕੱਟੀਆਂ ਦੇਖੋ ਵੀ, ਆਹ ਕਚੋਟੀ ਦੇਖੋ ਕਿੰਨੀ ਸੋਹਣੀ ਖੜੀ ਆ, ਸ਼ਕੀਨ ਖੜੀ ਆ। ਦੇਖੋ ਪਿੱਠ ਫੁੱਟ ਇਹਦੀ ਚੰਗੀ ਆ।
ਬਹੁਤ ਸ਼ੌਕੀਨ ਝੋਟੀ ਗੱਲ ਹੈ। ਇਹਦਾ ਕੀ ਹੋਇਆ ਲੈ ਜੇ ਝੋਟਾ ਇੱਕ ਕੱਟਾ ਕੁੱਟਾ ਰੱਖਿਆ ਹੋਵੇ ਨਾ ਘਰੇ ਬਾਈ ਕ੍ਰਾਸਿੰਗ ਦੇ ਨੰਬਰਦਾਰ, ਲੈ ਕਿੰਨੀ ਚੰਗੀ ਆ।
ਦੇਖੋ ਕੀ ਹੋਇਆ ਕਰਮ ਆਈ ਹੈ। ਸਿੰਘ ਸੁੰਗ ਦੇਖ ਇਹਦੇ, ਠੀਕ ਹੈ ਨਾ। ਹਾਂ ਦੇਖ, ਥਾਂ ਥੂੰ ਪੱਖੋਂ ਦੇਖ, ਕੱਟੇ ਸ਼ਕੀਨੀ ਪੱਖੋਂ ਦੇਖ, ਠੀਕ ਹੈ ਨਾ।
ਤਾਂ ਇਹਨਾਂ ਦਾ ਕੀ ਕਸੂਰ ਆ ਦੇ ਛੋਟੇ ਛੋਟੇ।
ਇਹ ਲੋਕ ਆਪਣੇ ਨਾਲ ਡਾਕਟਰ ਸਾਹਿਬ ਅਸਲੀ ਗੱਲ ਕੀ ਹੈ, ਲੋਕ ਅੱਜ ਕੱਲ੍ਹ ਮਿਹਨਤ ਕਰਕੇ ਖੁਸ਼ ਨਹੀਂ ਬੰਦਾ ਕੋਈ,
ਹੁਣ ਨਾ ਜਿਵੇਂ ਮੰਨ ਤਿੰਨ ਚਾਰ ਕਿੱਲਿਆਂ ਦਾ ਦੇਖਿਆ, ਦੋ ਕਿੱਲਿਆਂ ਦਾ ਚਾਰ ਤਾਂ ਹਰੇਕ ਪਾਉਂਦਾ ਗਾ, ਜਾਂ ਇਹ ਕੱਟੇ ਲੈ ਕੱਟੇ ਰੱਖ ਕੀ ਪਾਲ ਲਾ ਭੈਣ, ਇਹਨਾਂ ਦਾ ਕਿਹੜਾ ਲੇਵਾ ਖਰਾਬ ਹੋ ਜਾਊਗਾ।
ਬਸ ਹਰ ਇੱਕ ਪਾਉਂਦਾ ਬਸ ਛੱਡੇ ਹੁਣ ਬਸ ਉਹਦੀ ਆ ਲੈ ਲੈ ਛੱਡੇ ਹੁਣ, ਠੀਕ ਹੈ ਨਹੀਂ। ਹਾਂ ਠੀਕ ਹੈ ਨਾ। ਲੋਕ ਆਪਣੇ ਜਮੀ ਕੰਮ ਛੱਡ ਕੇ ਬਈ ਜਮੀ ਪਸ਼ੂਆਂ ਦਾ ਇਹ ਪਤਾ ਕੀ ਚੱਕਰ ਹੈ, ਮੇਨ ਮੁੱਦਾ ਹੁੰਦਾ ਨਾ ਪਸ਼ੂਆਂ ਦਾ ਨਾ।
ਕੰਮ ਛੱਡਣ ਕਰਕੇ ਹੀ ਪ੍ਰੋਬਲਮ ਆਈ ਨੇ। ਹੁਣ ਜਿਵੇਂ ਆ ਬਾਪੂ ਵਰਗੇ ਨੇਗੇ, ਬਾਪੂ ਜੀ ਹੁਣ ਤੁਸੀਂ ਦੇਖ ਲਓ, ਤੁਹਾਨੂੰ ਵੀ ਸਾਡੇ ਨਾਲੋਂ ਤਾਂ ਬਹੁਤ ਪੁਰਾਣੇ ਹੋ, ਅੱਗੇ ਐਵੇਂ ਜਾਨਵਰ ਵਿਕਦੇ ਸੀ ਕਾਟੂ 'ਚ?
ਨਹੀਂ ਵੇਚਦੇ ਜੀ, ਨਹੀਂ ਵੇਚਦੇ।
ਨਹੀਂ ਪਕੜਿਆ ਬਾਈ ਹੁਣ।
ਸਾਹਮਣੇ ਨਹੀਂ ਕੋਈ ਹੁਣ,
ਅੱਗੇ ਦੇਖ ਲਓ
ਨਹੀਂ
ਸਾਹਮਣੇ ਨਹੀਂ ਕੋਈ ਲੈ
ਸਾਂਭਦਾ ਨਹੀਂ ਅੱਗੇ। ਹੁਣ ਅੱਗੇ ਆਪਾਂ ਮੰਨ ਕੇ ਹਰੇਕ ਦੇ ਵੀਹ ਵੀਹ ਬਾਈ ਬਾਈ ਪਸ਼ੂ ਹੁੰਦੇ ਸੀਗੇ, ਹੁਣ ਦੇਖ ਲਓ ਤੂੰ ਦੋ
ਹੁੰਦੇ ਸੀਗੇ। ਹਾਂ ਜੀ, ਛੱਪੜਾਂ ਲੈ ਕੇ ਜਾਂਦੇ, ਮੱਝਾਂ ਬਣ ਜਾਂਦੀਆਂ ਆਪਣੀਆਂ, ਫਿਰਦੀਆਂ ਬਣ ਜਾਂਦੀਆਂ।
ਆ ਵੀ ਦੇਖ ਲਾ, ਦੁੱਧ ਦੀ ਕਦਰ ਨਹੀਂ, ਵੱਢਣ ਚ ਕਦਰ ਆ।
ਉਹੀ ਤਾਂ ਗੱਲ ਹੈ ਨਾ ਅਸੀਂ ਬਈ।
ਆਹ ਦੇਖੋ ਲੇਵੇ
ਆਹ ਦੇਖੋ, ਆਹ ਲੇਵਾ
ਦੁੱਧ ਦੀ
ਦੁੱਧ ਦੀ ਕਦਰ,
ਦੇਖੋ, ਸੱਜਰ
ਕਦਰ ਨਹੀਂ, ਵੱਢਣ ਚ
ਸਹੀ ਗੱਲ ਆ ਬਾਈ ਜਮਾ
ਮਾਝਾ ਕਾ ਲੇਵਾ ਖੜਾ,
ਕਦਰ ਪੈ ਗਈ ਇਹਦੀ।
ਵੱਢਣ ਚ ਕਦਰ ਪੈ ਗਈ।
ਸੱਜਰ ਸੱਜਰ ਦਾ ਲੇਵਾ ਇਸ ਟਾਈਮ ਮਾੜੀ ਮੱਝ ਨਾ ਲੇਵਾ ਹਜੇ ਸੱਜਰ ਦੇਖੋ।
ਇਹ ਸਰਕਾਰ ਨੂੰ ਚਾਹੀਦਾ ਦੁੱਧ ਦਾ ਰੇਟ ਦੇਵੇ, ਕਿਹੜਾ ਵੇਚੇ ਇਹਨਾਂ ਨੂੰ।
ਹਾਂ ਸਭ ਤੋਂ ਵੱਡੀ ਗੱਲ ਇਹੀ ਆ ਬਈ
ਹਾਂ ਦੁੱਧ ਇਹਨਾਂ ਦਾ ਅੱਸੀ ਕੁ ਰੁਪਈਏ,
ਸਰਕਾਰ ਸੋਚੇ ਜੇ,
ਬਈ ਹੋਵੇ ਘੱਟ ਤੋਂ ਘੱਟ, ਘੱਟ ਤੋਂ ਘੱਟ ਹੋਵੇ
ਅੱਸੀ ਪਚਾਸੀ ਰੁਪਈਏ ਤਾਂ ਹੋਵੇ ਯਾਰ ਜ਼ਿਮੀਦਾਰ ਨੂੰ, ਬਚਤ ਕੀ ਆ,
ਫਿਰ ਕਿਹੜਾ ਵੇਚੂਗਾ?
ਜ਼ਿਮੀਂਦਾਰ।
ਕੋਈ ਨਹੀਂ ਵੇਚਦਾ।
ਹਾਂ ਕੋਈ ਨਹੀਂ ਵੇਚਦਾ।
ਆ ਸੱਜਰਾ ਮੈਂ ਵੱਢਣ ਚ ਜਾ ਰਹੀਆਂ ਲੈ
ਵੇਚਦਾ ਹੀ ਨਹੀਂ ਬਾਈ ਅਗਲਾ, ਫੜ ਫੜ ਰੱਖਿਆ ਕਰੂ।
ਦੇਖ ਲਓ ਲੇਵਾ ਦੇਖੋ ਇਸ ਟਾਈਮ ਕਿੰਨਾ ਦਾ। ਹੁਣ ਵੀ ਡਾਕਟਰ ਸਾਹਿਬ ਦੇਖਾ,
ਹੁਣ ਵੀਰੇ ਮੇਰੀ ਗੱਲ ਸੁਣ ਯਾਰ, ਆਪਣੇ ਲੋਕ ਨਹੀਂ ਸਮਝਦੇ ਨਾ, ਮੁਸਲਮਾਨ ਨੇ।
ਡਾਕਟਰ ਸਾਹਿਬ
ਹੁਣ
ਲੈ,
ਦੇਖ, ਦਿਖਾਓ ਦਿਖਾਓ
ਲੇਵੇ ਦੀ ਬਣਤਰ ਦੇਖੋ ਵੀਰੇ,
ਸੱਜਰ ਮੈਂ ਵੱਢਣ ਚ ਜਾਂਦੀ ਆ।
ਦੇਖ ਸੱਜਰ। ਮੈਂ ਕਹਿੰਦਾ ਜੇ ਕਿਸੇ ਬੰਦੇ ਵਪਾਰੀ ਕੋਲੇ ਉਹ ਕਰਨੀ ਹੋਵੇ ਨਾ, ਸੱਜਰ ਤੇ ਵੇਚ ਸਕਦੀ ਹੈ
ਸੱਜਰ ਮੈਸ ਆ, ਵੇਖ ਜੂਗਾ
ਵਿੱਚ ਕੇ ਵਪਾਰੀ ਨੂੰ
ਬਾਈ ਦੁੱਧ ਦੀ ਕਦਰ ਹੀ ਨਹੀਂ,
ਕੱਟੂ ਮਾਰਾ ਕਹਿ ਕੇ, ਠੀਕ ਹੈ ਨਾ।
ਦੁੱਧ ਦਾ ਯਾਰ ਮੇਰੀ ਗੱਲ ਸੁਣ ਪਚਵੰਜਾ ਰੁਪਈਏ ਪੈਂਦਾ, ਜ਼ਿਮੀਦਾਰ
ਅਗਲਾ ਇੱਧਰ ਪੈਸੇ। ਹਾਂ
ਬਸ ਹੂੰ ਹਾਂ ਇਸ ਟਾਈਮ ਸਰੋਂ ਦਾ ਰੇਟ ਦੇਖ ਲਓ ਕੀ ਹੋ ਗਿਆ, ਆਪਣੇ ਦਾ ਰੇਟ ਦੇਖ ਲਓ ਕੀ ਹੋ ਗਿਆ
ਰੱਖਣ ਵਾਲਾ ਕੀ ਕਰੂਗਾ, ਖੁਰਾਕ ਵੱਧ ਪੈ ਰਹੀ ਆ। ਕੱਟੀਆਂ ਦੀ ਸਾਂਭ ਸੰਭਾਲ ਕਰਕੇ ਯਾਰ ਨਾ ਮੱਝਾਂ ਦੀ। ਹੁਣ ਅਗਲਾ ਇੱਕ ਤਾਂ ਮੰਨ ਕੇ ਰਾਹ ਕੱਟੀ ਕੇ ਲੈ, ਇਹਦਾ ਮੰਨ ਕੇ ਯਾਰ ਸਿੰਗ ਹੀ ਥੋੜਾ ਜਿਹਾ ਉਹ ਹੋਇਆ ਸੀ, ਲੈ ਇਹਦੇ ਚ ਕੀ ਕਮੀ ਆ ਲੈ ਦੱਸੀ, ਸਿੰਗ ਨੂੰ ਕੀ ਹੋ ਜਾਊਗਾ। ਝੋਲੀ ਝਾਲੀ ਲੈ ਬਹੁਤ ਸੋਹਣੀ ਸੀ, ਉਹ ਕੱਟੀ ਚੰਗੀ ਬਣਨੀ ਸੀ, ਸਿੰਗ ਕਰਕੇ ਲੈ ਵੇਚਤੀ, ਟੁੱਟ ਗਿਆ ਸਿੰਗ। ਨੁਕਸ ਵੀ ਹੋਵੇ ਚੱਲ ਕੋਈ ਪੁਰਾਣੀ ਚੀਜ਼ ਹੋਵੇ,
ਲੋਕਾਂ ਨੂੰ ਸ਼ਰਮ ਨਹੀਂ ਹੋਣੀ ਬਸ ਹੁਣ ਤਾਂ ਸਾਂਭਦਾ
ਬਾਈ।
ਹੁਣ ਲੋਕ
ਹੀ ਨਹੀਂ।
ਪਤਾ ਕੀ ਚੱਕਰ ਹੈ ਮੇਨ ਡਾਕਟਰ ਸਾਹਿਬ ਮੁੱਦਾ ਪਤਾ ਕੀ ਆ, ਅੱਜ ਕੱਲ੍ਹ ਲੋਕਾਂ ਦੀਆਂ ਬੁੜੀਆਂ ਨਾ ਜਿਹੜੀਆਂ ਬੁੜੀਆਂ ਦੇ ਸਾਹਮਣੇ ਦਾ ਪਸ਼ੂ ਸਾਹਮਣਾ ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਆ।
ਸਾਂਭ ਕੇ ਰਾਜੀ ਨਹੀਂ। ਹੁਣ ਤੁਸੀਂ ਐਂ ਲਾ ਲਓ ਜੀ, ਜਿਵੇਂ ਹੁਣ ਤੁਸੀਂ ਤਾਂ ਆਪ ਵਪਾਰ ਕਰਦੇ ਹੋ ਅੰਕਲ ਜੀ, ਆਪਣੇ ਕੋਲ ਵਪਾਰਿਕ ਮੰਨ ਕੇ ਦਸ ਦਸ ਪਸ਼ੂ ਹੁੰਦੇ ਸੀ, ਹੁਣ ਮੁਸਲਮਾਨਾਂ ਕੋਲੇ ਵੀਹ ਵੀਹ ਪੱਚੀ ਪੱਚੀ ਪਸ਼ੂ ਹੁੰਦੇ ਨੇ।
ਇਦੋਂ ਪਹਿਲਾਂ ਪਸ਼ੂ ਵਾਲੇ ਸੀ।
ਪਸ ਪਸ਼ੂ ਕਿਉਂ ਹੁੰਦੇ ਨੇ? ਉਹ ਕੀ ਕਰਦੇ ਨੇ, ਆਪਣਾ ਮੰਨ ਕੇ ਚੱਲ ਇਹਨੂੰ ਪੰਜ ਹਜ਼ਾਰ ਤੇਜ਼ ਕਰ ਦੇਣਗੇ, ਆਪਦੇ ਲਈ ਪੰਦਰਾਂ ਹਜ਼ਾਰ ਤੇਜ਼ ਪਾ ਦੇਣਗੇ।
ਹਾਂ ਤੇ ਬਾਹਰ ਹਾਂ।
ਆਪਣੇ ਵਾਲੇ ਕਹਿੰਦੇ ਨੇ ਮੇਰੇ ਦਾ ਕੱਟਾ ਇੰਨਾ ਚੰਗਾ ਵਿਕ ਗਿਆ, ਇਹ ਹੋਰ ਪਾਸੇ ਦੀ ਕੱਢ ਲੈਂਦੇ ਨੇ।
ਉਹੀ ਉਹੀ ਤਾਂ ਗੱਲ, ਆਪਣੇ ਕੋਲ ਦੋ ਚਾਰ
ਵੱਢਣ ਗਿਆ ਬਾਹਲਾ
ਹਾਂ ਬਈ ਐਤਕੀ ਦਾ
ਕਿੱਲੇ ਬੰਤ ਹੈ।
ਵੱਢਣ ਚ ਆ ਗਿਆ ਮਾਲ।
ਰਾਮਪੁਰੇ ਮੰਡੀ ਜਿੰਨਾ ਕਾਟੂ ਮਾਲ ਮਈਆਂ ਗਈਆਂ ਨਾ
ਹੁਣ ਮੁਸਲਮਾਨ ਯਾਰ ਆਪਣੇ ਲੋਕਾਂ ਤੋਂ
ਮਾਲ ਸਾਰੇ ਹੀ ਮਾਲ ਮਾਲ
ਸਿਰੇ ਹੀ
ਇੰਨੀ ਕਮਾਈ ਕਰੀ ਜਾਂਦੇ
ਮੰਡੀ ਬੁਰਾ ਹਾਲ ਆ ਮਾਲ, ਇੰਨਾ ਮਾਲ ਆ ਮੰਡੀ ਚ
ਐ ਬੜਾ ਹੈ ਬਾਈ,
ਹਾਂ
ਐਤਕੀ ਲੈ।
ਲੈ ਨਹੀਂ ਹਿਸਾਬ।
ਹੁਣ ਮਾਲ ਦੇਖ ਲਓ ਤੁਸੀਂ, ਇੰਨੀ ਗਿਣਤੀ ਜਾ ਬਾਬੇ ਔਰ ਅੰਕਲ ਮੈਂ ਤਾਂ ਮੈਂ ਆਪ ਖੁਦ ਦੇਖ ਰਿਹਾ ਮਾਲ, ਬਾਪੂ ਜੀ ਹੁਣ ਵੀ ਕਹਿ ਰਹੇ ਨੇ ਮਾਲ ਬਹੁਤ ਜ਼ਿਆਦਾ ਹੈਗਾ ਕਾਟੂ 'ਚ, ਇੰਨਾ
ਡਾਕਟਰ ਸਾਹਿਬ ਪਹਿਲੀ ਵਾਰ ਇੰਨਾ ਮਾਈਨਸ ਆ ਕਾਟੂ ਮਾਲ ਚ ਮਾਲ ਵਿਕਿਆ ਉਹ ਜਿੰਨਾ ਮਾਲ ਬਾਈ ਲਾਉਣ ਨੂੰ ਥਾਂ ਨਹੀਂ ਕਿਸੇ ਪਾਸੇ, ਲਾਉਣ ਨੂੰ ਥਾਂ ਨਹੀਂ ਕੋਈ ਮਾਲ
ਬਹੁਤ ਜ਼ਿਆਦਾ ਮਾਲ ਦਾ ਬੁਰਾ ਹਾਲ ਆ।
ਇੰਨਾ ਦਾ ਮਾਲ ਹੀ ਨਹੀਂ ਆਉਂਦਾ ਸੀ ਜੀ ਕਾਟੂ 'ਚ, ਹਜੇ
ਹਜੇ ਕੀ ਲੈਣੋਂ ਹਟ ਗਿਆ,
ਹਜੇ ਲੈਣੋਂ ਨਹੀਂ।
ਤਾਂ ਕਾਟੂ ਆਈ ਜਾਂਦਾ ਜੀ,
ਆਈ ਜਾਂਦਾ ਮਾਲ,
ਆਈ ਜਾਂਦਾ।
ਬਹੁਤ ਜ਼ਿਆਦਾ ਮਾਲ ਆਈ ਜਾਂਦਾ ਯਾਰ।
ਉਹਨਾਂ ਗਾਹਕ ਨਹੀਂ ਦਿੰਦਾ ਮਾਲ।
ਬਈ ਇੱਕ ਡਾਕਟਰ ਸਾਹਿਬ ਹੁਣ ਉੱਥੇ ਮੱਝ ਖੜੀ ਆ, ਉਹ ਬੰਦੇ ਦੀ ਘੱਟ ਤੋਂ ਘੱਟ ਮੱਝ ਸੱਜਰ ਮੱਝ ਹੋਵੇ ਨਾ ਘੱਟੋ ਢਾਈ ਲੱਖ ਦੀ ਵਿਕਣੀ ਚਾਹੀਦੀ ਸੀ। ਉਹ ਬੰਦੇ ਨੂੰ ਅਸੀਂ ਪੁੱਛਿਆ ਹੈਗੀ ਨਾ ਬਾਬਾ, ਆ ਬਾਬੇ ਤੋਂ ਪੁੱਛ ਲਓ।
ਹਾਂਜੀ
ਮੈਂ ਕਿਹਾ ਉਹਦੇ ਕੱਟੀ ਆ, ਕੱਟੀ ਆ ਦਸ ਮਹੀਨਿਆਂ ਦੀ ਕੱਟੀ ਆ, ਤੁਸੀਂ ਜਾ ਕੇ ਦੇਖੋ ਕੱਟੀ ਘੱਟ ਤੋਂ ਘੱਟ ਦੋ ਸਾਲ ਦੀ ਕੱਟੀ ਲੱਗਦੀ ਹੈ, ਠੀਕ ਹੈ ਨਾ।
ਹਾਂਜੀ
ਮੈਂ ਉਹ ਬੰਦੇ ਨੂੰ ਪੁੱਛਿਆ, ਮੈਂ ਬਾਬਾ ਜੀ ਕਿਵੇਂ, ਕਹਿੰਦਾ ਬਾਈ ਜਿਹੜਾ ਲੈ ਜੂ ਮੈਂ ਤਾਂ ਵੇਚ ਕੇ ਜਾਣੀ ਆ, ਕਹਿੰਦਾ ਬਸ ਮੈਂ ਤਾਂ ਖੜਾ ਛਡਾਉਣਾ।
ਹਾਂਜੀ।
ਕਹਿੰਦਾ ਦੇਖੋ ਲੋਕਾਂ ਦੀ ਇੰਨੀ ਸੋਚ ਆ।
ਉਹ ਆਈ ਇੱਕ ਦਿਨ ਆਈ ਹੋਇਆ ਵੀ ਮੈਂ ਨਾ ਕੱਟੀ ਲੈਣ ਲੱਗ ਗਿਆ, ਮੈਂ ਵੀ ਉੱਥੇ ਧਨੌਲੇ ਮੰਡੀ ਤੇ, ਮੈਂ ਕਿਹਾ ਬਾਬਾ ਜੀ ਮੈਨੂੰ ਕੱਟੀ ਦੇ ਦਿਓ, ਕਹਿੰਦਾ ਯਾਰ ਜੋ ਮਰਜ਼ੀ ਹੋ ਜਾਏ ਮੇਰਾ ਅੰਮ੍ਰਿਤ ਛਕਿਆ ਪਿਆ, ਕਹਿੰਦਾ ਮੈਂ ਕੱਟੀ ਵੱਢਣ ਵਾਲਿਆਂ ਨੂੰ ਨਹੀਂ ਦਿੰਦਾ।
ਹਾਂ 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 ਵੱਢਣਾ ਨਹੀਂ
ਮੈਂ ਜਮਾ ਰੇਟ ਭਿੜ ਗਿਆ,
ਦਿੰਦੇ ਨਹੀਂ ਵਿੱਚ ਵਹਿਮ ਵਹਿਮ ਕਰਦਾ।
ਹਾਂ ਹਾਂ
ਜਮਾ ਰੇਟ ਸਹੀ ਲੱਗ ਗਿਆ, ਉਹ ਵੱਢਣ ਵਾਲੇ ਨੇ ਹਜ਼ਾਰ ਰੁਪਏ ਵੱਧ ਦਿੱਤਾ, ਵੇਚ ਕੇ ਦੇ ਕੇ ਪਰੇ ਲੰਘ ਗਿਆ।
ਆਹ ਦੇ ਆ ਮੁਸਲਮਾਨ ਪੰਜਾਹ ਬਵੰਜਾ ਲਾਉਂਦੀ ਝੋਟੀ ਕਿੱਡੀ ਸੋਹਣੀ ਤੇ
ਉਹੀ ਗੱਲ ਆ ਨਾ, ਉਹੀ ਗੱਲ ਆ
ਇਹ ਅੱਜ ਕੱਲ੍ਹ ਲੋਕਾਂ ਦਾ
ਦੁੱਧ ਝੋਟੀ ਦੇ ਉਹ ਪੇਂਡੂ ਵਾਲੇ
ਦੱਸੀ ਜਾਂਦਾ ਉਹਨੂੰ ਮੈਂ ਪੁੱਛਿਆ, ਮੈਂ ਪਾਲਣਾ ਇਹਨੂੰ ਕੋਈ ਸਸਤੀ, ਕਹਿੰਦਾ ਨਾ।
ਸਿਸਟਮ ਨਹੀਂ ਗਏ ਆਪਣੇ। ਜਿਵੇਂ ਕੋਈ ਮੱਝ ਹੁੰਦੀ ਹੈ, ਜਿਵੇਂ ਮੱਝਾਂ ਹੀ ਵਰਜ ਕਰ ਲਓ, ਜਿਵੇਂ ਨਾ ਇੱਥੇ ਜਿਵੇਂ ਕਾਟੂ 'ਚ ਮੱਝਾਂ ਗੀਆਂ ਕੁਛ ਕੁ ਚੰਗੀਆਂ ਹੁੰਦੀਆਂ, ਉਹਨਾਂ ਟੈਸਟ ਵਗੈਰਾ ਕਰਾ ਕੇ ਜੇ ਮੱਝਾਂ ਹੀ ਸਾਂਭ ਕੇ ਤਿਆਰ ਕਰੀਆਂ ਹੁਣ, ਝੋਟੀਆਂ ਕੱਟੀਆਂ ਬਾਲਣ ਨਾਲੋਂ ਤਾਂ ਦੁੱਗਣਾ ਵਧੀਆ ਬਾਈ, ਹਨਾ।
ਹਾਂ ਤਿਆਰ ਕਰੀਆਂ ਹੁਣ ਦੁੱਗਣਾ ਵਧੀਆ ਬਈ, ਦੁੱਗਣਾ ਵਧੀਆ।
ਮਾਲ ਹੈ ਹੀ ਵਾਲਾ ਵੱਡਾ ਤੇ ਉਹ ਕਿੱਡੇ ਮਾਲ
ਤੁਸੀਂ ਆਹ ਮਾਲ ਦੇਖੋ, ਲੈ ਹੁਣ ਕਿੱਡੇ ਕਿੱਡੀਆਂ ਝੋਟੀਆਂ ਬਾਈ ਊਂ ਹੀ ਜਾਈ ਜਾਂਦੀਆਂ ਗੀਆਂ, ਤੇ ਕਿੰਨੀ ਗਿਣਤੀ 'ਚ ਮਾਲ ਆ।
ਕਿੱਡੇ ਕਿੱਡੇ ਝੋਟੀਆਂ
ਤੇ ਬਾਕੀ ਆਹ ਦੇਖੋ ਬਾਈ, ਬਹੁਤ ਤਕੜੀਆਂ ਤਕੜੀਆਂ ਮੱਝਾਂ ਗੀਆਂ, ਮਾਲ ਹੀ ਬਾਹਲਾ ਜ਼ਿਆਦਾ ਆ ਕਾਟੂ 'ਚ ਅੱਜ।
ਉਹ ਝੋਟੀ ਦੇ ਸਿੰਗ ਦੇਖੋ ਕਿੰਨੇ ਕੁੰਡੇ ਆ ਬਈ ਡਾਕਟਰ ਸਾਹਿਬ ਦੇ। ਆਹ ਝੋਟੀ ਖੜੀ ਆ, ਦੇਖ ਕਿੰਨੇ ਕੁੰਡੇ ਸਿੰਘ ਆ, ਠੀਕ ਹੈ ਨਾ?
ਦੇਖੋ ਜੀ, ਨਹੀਂ ਬਹੁਤ ਜ਼ਿਆਦਾ ਪਸ਼ੂ ਆ ਯਾਰ, ਕਮਾਲ ਕਰੀ ਪਈ ਆ ਲੋਕਾਂ ਦੀ ਯਾਰ।
ਹਾਂ ਐਤਕੀ ਦਾ ਕਾਟੂ ਮਾਲ ਨੇ ਰਿਕਾਰਡ
ਸਾਹਮਣੇ
ਕਿੰਨੇ ਰੁਪਏ ਦੀ ਮੈਂ ਆ ਦੇਖ।
ਤੋੜਿਆ ਡਾਕਟਰ ਸਾਹਿਬ, ਰਿਕਾਰਡ ਟੁੱਟ ਗਿਆ ਸੀ ਕਾਟੂ ਮਾਲ ਚ
ਕੱਟੇ ਜਿਵੇਂ ਜੇ ਇੱਕ ਵੀ ਮੰਨ ਕੇ ਚੱਲ ਬਾਈ, ਜਿਵੇਂ ਹੁਣ ਨਾ ਆਪਣੇ ਲੋਕ ਕੱਟੀਆਂ ਲੈਂਦੇ ਨੇ, ਕੱਟੀਆਂ ਨਾਲੋਂ ਜੇ ਮੰਨ ਕੇ ਚੱਲ ਆਹ ਜਿਵੇਂ ਹੁਣ ਉਹ ਮੱਝ ਹੈਗੀ ਚੰਗੀ ਆ, ਜੇ ਹੁਣ ਕੱਟਾ ਲੈਤਾ ਹੋਵੇ, ਇੱਕ ਕੱਟਾ ਲੈ ਲਓ ਇੱਥੇ ਕਾਟੂ 'ਚੋਂ, ਉਹਨੂੰ ਕਿਹੜਾ ਤੂੰ ਐ ਨਾਲ ਕੁਛ ਬਾਹਲਾ ਕੁਛ ਪਾਉਣ ਦੀ ਲੋੜ ਆ।
ਹੂੰ ਹੂੰ ਆਹ ਮੈਂ ਦੇਖ ਸਿਰੇ ਮੈਂ
ਭਾਵੇਂ ਨਾ ਇਹੋ ਜਿਹੀਆਂ ਮੱਝਾਂ ਲੈ ਲੈ ਬੰਨੀ ਜਾ, ਲੱਖ ਲੱਖ ਸਵਾ ਸਵਾ ਲੱਖ ਰੁਪਏ ਤਾਂ ਉਹੀ ਪਸ਼ੂ ਹੋਇਆ ਪਿਆ ਬਾਈ, ਹਨਾ। ਇਹ ਸਮਝਦੇ ਘੱਟ ਨੇ ਹੁਣ ਮਾਲ ਯਾਰ।
ਹੋਰ ਹੈ ਹੀ ਨਹੀਂ ਮਾਲ, ਜੋ ਮਾਲ ਮਿਲੂ ਕਿੱਥੋਂ ਐ ਵੱਡੀ ਗਿਆ
ਹੁਣ ਤਾਂ ਫਿਰ ਇਹ ਕਹਿੰਦਾ ਬਾਈ ਮਹਿੰਗਾ ਹੋਇਆ ਪਿਆ ਮਾਲ, ਮਹਿੰਗਾ ਤਾਂ
ਬਈ ਲੋਕ ਕੰਮ ਹੀ ਛੱਡ ਗਏ,
ਆਊ ਕਿੱਥੋਂ
ਆਪ ਹੀ ਕਰਦੇ ਨੇ ਲੋਕ।
ਦੁੱਧ ਦੀ ਕਦਰ ਹੈ ਨਹੀਂ ਬਈ, ਲੋਕ ਅੱਕੇ ਪਏ ਆ। ਹੁਣ ਆਹ ਮੱਝ ਦੇਖ ਲਓ, ਇੱਕ ਲੱਖ ਸੌਰੀ ਤਰਾਨਵੇਂ ਹਜ਼ਾਰ ਦੀ ਵਿਕੀ ਆ, ਤੇ ਸੱਜਰੇ ਨੇ ਕਿੰਨੇ ਦੀ ਵਿਕਣਾ ਸੀ ਦੱਸੋ?
ਤਰਨ ਸੱਜਰ ਤਿੰਨ ਚਾਰ ਲੱਖ ਰੁਪਏ ਦੀ ਮੱਝ ਵਿਕਣ ਵਾਲੀ ਆ,
ਸੂਹ ਸ਼ਾਹ ਦੇਖੋ ਤਿੰਨ ਚਾਰ ਲੱਖ ਰੁਪਏ ਦੀ ਮੱਝ ਲੇਵਾ ਦੇ ਡਾਕਟਰ ਸਾਹਿਬ, ਅਜੇ ਦੁਬਾਰੇ ਉਹਦੀ ਆ ਬਾਈ ਇਕੱਠ ਬੰਨਿਆ ਪਿਆ ਤੇ ਦੇਖ ਲਓ, ਠੀਕ ਹੈ ਨਾ?
ਬਈ ਕਿੰਨੇ ਦੀ ਵਿਕੀ ਮੈਂ?
ਇੱਕ ਬੰਦਾ ਆ ਕੇ ਮੱਝ ਦੇ ਨਿਗਾਹ ਮਾਰਾ, ਲੇਵਾ ਦੇ ਤਰਾਨਵੇਂ ਹਜ਼ਾਰ ਦੀ ਹੁਣ ਵਿਕੀ ਆ ਬਈ ਇਹ, ਤੇ ਸੱਜਰੇ ਨੇ ਕਿੱਥੇ ਵਿਕਣਾ ਸੀਗਾ?
ਤਰਾਨਵੇਂ ਹਜ਼ਾਰ ਦੀ ਵਿਕੀ ਆ ਬਾਈ।
ਚਾਰ ਲੱਖ ਦੀ ਮੈਂ
ਉਹੀ ਤਾਂ ਗੱਲ ਆ ਗਈ।
ਰਹਿ ਜਾਂਦੀ ਭਾਵੇਂ
ਬਾਈ ਆਪਣੇ ਲੋਕ ਯਾਰ ਕਦਰ ਨਹੀਂ ਕਰਦੇ
ਵਾਲੇ ਮੂਰਖ ਅੱਠ ਨੌ ਕਿਲੋ
ਹਾਂ ਉਹ ਦੇਖ ਲਓ
ਨਾਲੇ ਸਿੰਘ ਭੈਣ ਦੀ
ਨਲਕੇ ਵਰਗੇ ਥਣ।
ਓਏ, ਆਪਣੇ ਲੋਕ ਵੀਰੇ ਸਮੇਂ ਦੀ ਕਦਰ ਨਹੀਂ ਕਰਦੇ। ਹੁਣ ਤੂੰ ਐਂ ਲਾ ਲਾ, ਮੈਂ Jot
ਮੈਂ ਇੱਕ ਵਾਰੀ ਪਚਵੰਜਾ ਦੀ ਲਈ ਸੀ ਦੋ ਲੱਖ।
ਡਾਕਟਰ ਸਾਹਿਬ ਬਾਈ
Dairy Farm ਤੇ ਬਾਈ,
ਬਾਈ ਉਹ ਦੇਖੀ ਅੱਠ ਨੌ ਕਿਲੋ ਵਾਲੀ।
ਬਾਈ ਕਹਿੰਦਾ ਮੈਂ ਅੱਧਾ ਕਿਲੋ ਦੁੱਧ ਵੀ ਕੱਢਤਾ ਮੱਝ ਥੱਲੇ, ਹੁਣ ਧਾਰਾਂ ਹੀ ਮਾਰ ਕੇ ਚੱਕ ਉਹ ਵੀ ਕਰ
ਆਹ ਦੇਖ, ਮੈਂ ਤਾਂ
ਲੈ ਮੱਝ 'ਚ ਕੋਈ ਤਸਲਾ ਦੱਸ ਦੋ ਕੋਈ
ਲਈ ਦੁੱਧ। ਦੇਖੋ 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 ਕੱਦ ਕੱਢ ਦੇਖੋ,
ਬਾਈ, ਮੱਝ ਬਹੁਤ ਤਕੜੀ
ਵੀਰੇ,
ਕੱਦ ਦਿਖਾਓ ਡਾਕਟਰ, ਕੱਦ ਦਿਖਾਓ ਇਹਦਾ, ਦਿਖਾ ਲੈ ਕੱਦ ਦੇਖ,
ਆ।
ਕੱਦ ਕੁੱਦ। ਇਹ ਪਤਾ ਕੀ ਗੱਲ ਆ ਵੀਰੇ, ਆਪਣੇ ਲੋਕ ਨਾ ਸਾਂਭ ਕੇ ਰਾਜੀ ਨਹੀਂ
ਪੰਜ ਫੁੱਟ ਨੌ ਇੰਚ ਕੱਦ ਆ ਮੇਰਾ।
ਕੰਮ ਕਰਕੇ ਰਾਜੀ ਨਹੀਂ ਬਾਈ, ਹੋ
ਕੰਮ ਕਰਕੇ। ਹੁਣ ਮੇਰੀ ਗੱਲ ਸੁਣ, ਹੁਣ ਤੂੰ ਵੀਡੀਓ ਪਾ ਦੇ, ਦੇਖ ਮੈਂ ਨਾ ਮੈਂ ਵੀਰੇ ਕੱਟੀਆਂ ਦਾ ਕੰਮ ਕਰਦਾ, ਹੁਣ ਕਿਸੇ ਨੂੰ ਮਰਜ਼ੀ ਵੀਡੀਓ ਪਾ ਦੇ ਕਾ ਬਈ ਆਹ ਮੱਝ ਮੰਨ ਕੇ ਚੱਲ ਕੋਈ ਚੈਨਲ ਵਾਲਾ ਮੰਨ ਕੇ ਚੱਲ ਜਾਂ ਕੋਈ ਵਪਾਰੀ ਲੈ ਜੇ, ਜਿਹੜਾ ਬੰਦਾ ਕੋਈ ਵਧੀਆ ਮਸ਼ਹੂਰ ਆ ਉਹ ਲੈ ਜੇ, ਕਹੂ ਬਾਈ ਡੇਢ ਲੱਖ ਰੁਪਏ ਦੀ ਆ, ਉਹਦੀ ਲੈ ਜਾਣਗੇ।
ਵਪਾਰੀ ਲੈ ਗਿਆ ਯਾਰ ਦੁੱਧ ਹੀ ਬੜਾ ਹੋਊ। ਡੇਢ ਲੱਖ ਰੁਪਏ ਦੀ ਮੱਝ। ਹਾਂ ਬਾਲੀ ਲੱਗੂ ਬਾਈ ਤਾਜੀ
ਤੇ ਨਾ- ਨਾਲੇ ਹੋਰ ਵੀ ਆ
ਉਹ
ਤਾਂ।
ਬਾਈ, ਨਾਲੇ ਮੈਂ ਵੀ ਸੀਲ ਹੈ,
ਬਹੁਤ ਤਕੜੀ ਮੈਂ ਆ।
ਦੇਖ ਡਾਕਟਰ ਸਾਹਿਬ, ਦੇਖ ਦੇਖ ਲੈ,
ਮੈਂ ਤਾਂ ਸੀ ਲੈ ਯਾਰ, ਮੱਝ ਦਾ ਥਣ ਥੁਣ ਦੇਖ ਲੈ ਕਿੰਨਾ ਸੋਹਣਾ ਵਾ।
ਮੈਂ ਵੀ ਸੀਲ ਹੈ।
ਦੇਖ ਹਾਂ ਹੈਂ
ਹੂੰ
ਤੇ ਨਹੀਂ ਮੈਂ ਚੌੜ ਮੈਂ ਹੋਇਆ, ਮੈਂ ਉੱਤੋਂ ਹੀ ਟੱਪ ਕੇ ਜਾਂਦੀ ਹੁਣ
ਦੇਖ ਲੇਵਾ ਦੇਖੋ ਇਹਦਾ ਕੋਈ
ਆ ਲੈ, ਮੈਂ ਤਾਂ ਮਾਰ ਹਟਿਆ ਧਾਰਾਂ।
ਨੂੰ।
ਨਾ ਬਾਈ ਉਹਨੇ ਵੀ ਧਾਰਾਂ ਮਾਰੀ ਜਾਂਦੇ, ਕਹਿੰਦੇ ਇੰਨੀ ਚੰਗੀ ਮੱਝ ਆ ਯਾਰ, ਲੋਕਾਂ ਨੇ ਕਦਰ ਹੀ ਨਹੀਂ ਪਰ ਲੋਕਾਂ ਨੂੰ।
ਘੱਟ ਤੋਂ ਘੱਟ ਪੰਜ ਚਾਰ ਕਿਲੋ ਦੁੱਧ ਹੋਣਾ ਸੀ ਥੱਲੇ, ਇਹ ਉਹਨਾਂ ਨੇ ਵੀ ਚੋਇਆ ਹੋਊਗਾ,
ਹਜੇ ਵੀ ਪੰਜ ਚਾਰ ਕਿਲੋ ਹੈਗਾ ਬਾਈ ਕੱਦ ਦੀ ਦੇਖ ਲੈ ਮੱਝ ਯਾਰ, ਦੋ ਲੱਖ ਦੀ ਤਾਂ ਸਵਾ ਦੀ ਉਹੀ ਆ ਇਹ, ਜੇ ਮਨ ਗੱਲ ਤਿਆਰ ਕਰਕੇ ਰੱਖਣੀ ਹੋਵੇ।
ਉਹੀ ਆ ਪਰ ਲੋਕ ਬਾਈ ਬਸ ਕੰਮ ਛੱਡ ਰਹੇ ਨੇ ਲੋਕ ਬਸ, ਲੋਕਾਂ ਕੋਲੇ ਯਾਰ ਅੱਜ ਕੱਲ੍ਹ ਬੁੜੀਆਂ ਲੋਕਾਂ ਨੇ ਹਰ ਕੇਸ ਹੀ ਛੱਡ ਕੇ ਪਏ ਆ ਬਾਈ, ਠੀਕ ਹੈ ਨਾ?
ਜਿਵੇਂ ਮਰਜ਼ੀ ਚੋਈ ਚੱਲ।
ਹੁਣ ਤਾਂ ਯਾਰ ਬਸ
ਬੰਦੇ ਵੀ ਬਾਈ ਇਹੇ ਹੀ ਹੋ ਗਏ,
ਬੁਰਾ ਹਾਲ ਆ, ਪਸ਼ੂ ਹੁੰਦਾ ਬੁੜੀ ਦੇ ਸਾਹਮਣੇ ਦਾ ਮੇਨ ਮੁੱਦਾ ਬਾਈ।
ਬੰਦੇ ਵੀ ਬੁੜੀਆਂ ਨਾਲ ਦੀ ਆ।
ਬੰਦੇ ਤਾਂ ਬੁੜੀਆਂ ਤੋਂ ਵੀ ਟੱਪ ਗਏ।
ਹੁਣ ਤੁਸੀਂ ਐਂ ਲਾ ਲਓ ਬਾਈ, ਹੁਣ ਮੈਂ ਕੰਮ ਕਰਦਾ ਡਾਕਟਰੀ ਦਾ, ਹੁਣ ਮੱਝ ਸਵਾਉਣੀ ਹੋਵੇ
ਵਾਹ ਤਾਂ ਲੈਣ ਵਾਲੀ ਆ ਬਾਈ। ਹਾਂ ਨੱਬੇ
ਹੁਣ ਜੇ ਮੱਝ ਸਵਾਉਣੀ ਹੋਵੇ ਨਾ,
ਝੋਟੀ ਹੈ, ਤੀਜਾ ਸੂਆ ਹੈ, ਮੂੰਹ ਨਹੀਂ ਇਹਨਾਂ ਦਾ ਇੰਨਾ ਕੁ ਮੂੰਹ ਆ ਇਹ।
ਮਾੜੇ ਮਾੜੇ ਡੱਬੇ ਜਿਹੜੀ ਮੱਝ ਆ।
ਹੁਣ ਵੀਰੇ ਮੱਝ ਮੁੱਝ ਸਵਾਉਣੀ ਹੁੰਦੀ ਪਹਿਲਾਂ ਆਪਣੇ ਊਈਂ ਸੂ ਪੈਂਦੇ ਆ, ਹੁਣ ਜੇ ਸਵਾਉਣੀ ਆ
ਤੀਜਾ।
ਰਹੀ ਰਹੀ ਨਹੀਂ ਤਾਂ ਫਿਰ
ਦਸ ਡਾਕਟਰ ਇਕੱਠੇ ਕਰ ਦਿੰਦੇ ਬਾਈ, ਸਵਾਦ ਉਸੇ ਦੀ ਹੱਥ ਤਾਂ ਲਾਉਂਦੇ ਨਹੀਂ, ਸੂਬ
ਨਹੀਂ, ਊਂ ਵੀ ਵਰਗੇ ਵੀ ਘਰੇ ਜਮਾ ਕੱਲੀ ਬੰਨੀ ਰੱਖਦੀ
ਯਾਰ ਹੁਣ ਤੱਕ ਇਹ ਸੂੰਦੀ ਰਹੀ ਆ,
ਆਉਂਦੀ ਆ।
ਹਾਂ।
ਹੁਣ ਤੱਕ ਸੂੰਦੀ ਰਹੀ ਆ ਇਹ। ਐ ਸੋਚਾ ਇਹ ਤਾਂ ਬਸ ਕਣ ਕੱਢਦੀ ਹੋਗੀ, ਬੰਦਾ ਕਿਆ ਪਿਆ।
ਹੂੰ ਇਹ ਤਾਂ ਯਾਰ ਬਾਈ ਮੰਨ ਕੇ ਚੱਲ ਕਰਦਰ ਨਹੀਂ ਬਸ ਕੰਮ ਦੀ ਆਪਣੇ ਦੀ,
ਠੀਕ ਹੈ ਨਾ?
ਆਹ ਦੇਖੀ ਲੈ ਬਈ।
ਇਹ ਕਿਸੇ ਤੋਂ ਲੈ ਲੈਣਗੇ ਦੋ ਲੱਖ ਰੁਪਏ ਦੀ।
ਖਾਲੀ ਵੀ ਖੜੀ ਐ, ਇਹਦੇ ਨਾਲ ਦੂਜੀਆਂ ਚੰਗੀਆਂ ਵਿਕੀ ਜਾਣਗੀਆਂ ਲੈ।
ਹਾਂ, ਦੂਜੀਆਂ ਚੰਗੀਆਂ ਖੜੀਆਂ ਨੇ। ਐ ਸੋਚੋ ਵੀ ਇਹ ਚਾਰ ਪੰਜ ਸੂਏ ਸੂਈ ਵੀ ਆ ਇਹ ਘੱਟ ਤੋਂ ਘੱਟ।
ਹਾਂ
ਇਹ ਐ ਤਾਂ ਹੈ ਨਹੀਂ ਵੀ ਪਹਿਲੇ ਪਹਿਲੇ ਦਿਨ ਹੀ ਫੰਡਰ ਆ, ਇਹ ਸੂਈ ਵੀ ਆ, ਕੋਈ ਇਹ ਖਾਸ ਵੱਡਾ ਨੁਕਸ ਤਾਂ ਹੈ ਨਹੀਂਗਾ।
ਇਹੋ ਜਿਹੇ ਮੈਨੇ ਜਿਹੜਾ ਇੱਕ ਦੇ ਮੇਲੇ ਤੋਂ ਦੂਜੇ ਤੀਜੇ ਨੰਬਰ ਤੇ ਆਈਆਂ ਜਦ ਜਮਾ
ਬਸ ਇੱਕ ਲੋਕਾਂ ਦੇ ਕੀ ਆ, ਲੋਕ ਅਗਲਾ ਕੰਮ ਕਰਕੇ ਖੁਸ਼ ਨਹੀਂ ਬਈ,
ਆਈਆਂ
ਆਈਆਂ।
ਮਿਹਨਤ ਕਰਕੇ ਖੁਸ਼ ਨਹੀਂਗਾ, ਠੀਕ ਹੈ ਨਾ?
ਬਈ, ਇਹ ਘਰੇ ਖੜੀ ਹੋਵੇ, ਦੂਜੀਆਂ ਦੂਜੀਆਂ ਵੀ ਚੰਗੀਆਂ ਵਿਕ ਜਾਣਗੀਆਂ ਅਗਲੇ
ਦੁੱਧ ਦੀ ਕਦਰ ਘਟ ਗਈ, ਦੁੱਧ ਦਾ ਰੇਟ
ਬਾਈ,
ਦੀਆਂ।
ਇਸ ਕਰਕੇ ਇਹਨਾਂ ਦਾ ਪਸ਼ੂਆਂ ਦਾ ਬੁਰਾ ਹਾਲ ਆ।
ਅਗਲਾ ਸੋਚਦਾ ਹੀ ਨਹੀਂ ਉਹ ਆਪਣੇ।
ਇਹਦਾ ਜੇ ਖਾਲੀ ਵੀ ਖੜਾਈ ਰੱਖ, ਦੂਜੀਆਂ ਦਾ ਮੁੱਲ ਪਈ।
ਇਹ ਹੁਣ ਦੂਜਿਆਂ ਮੁੱਲ ਵਧਾਊ ਵੀ ਘਰੇ ਖੜੀ
ਇਹ ਤਾਂ ਐ ਨਾ ਆਪਣੇ ਲੋਕਾਂ ਦੀ ਸੋਚ, ਆਪਣੇ ਵਾਲੇ ਕਹਿੰਦੇ ਤਾਂ ਫੰਡਰੀ ਮੇਰੀ ਇੰਨੇ ਦੀ ਵੇਗੀ,
ਖੜੀ ਹੋਵੇ ਨਾ ਇਹ, ਠੀਕ ਹੈ ਨਾ? ਅਗਲਾ ਢਾਈ ਲੱਖ ਮੰਗ ਲੇ, ਇਹਦੇ ਬੱਚੇ ਤਿਆਰ ਕਰਨੇ ਹੁਣ ਅੰਤ ਨਹੀਂ ਕੋਈ
ਇਹ ਦੋਨੇ ਪਾਲ ਲਾ ਬਾਈ, ਆ ਦੋਨੇ ਮੱਛਾਂ ਪਾਲਣਾ ਉਹਨਾਂ ਘੱਟ ਤੋਂ ਘੱਟ ਪੰਜ ਲੱਖ ਦੀਆਂ ਜੇ ਪਾਲਣੀਆਂ ਹੁਣ
ਆਰਾਮ ਦੇ ਨਾਲ ਬਈ, ਆਰਾਮ ਨਾਲ।
ਪੰਜ ਕਿੱਲਿਆਂ ਦੇ ਬਰਾਬਰ ਨੇ ਬਾਈ।
ਅੱਖ ਉੱਖ ਦੇਖੋ ਬਈ ਇਹਦੀ।
ਪੰਜ ਦੀਆਂ ਜਿਹਨੂੰ ਮਰਜ਼ੀ ਫੜਾ ਦੀ।
ਬਹੁਤ ਚੰਗੀਆਂ ਮੱਝਾਂ ਨੇ ਬਾਈ ਯਾਰ, ਕਾਟੂ 'ਚ ਦਿੱਤੀਆਂ ਪਈਆਂ। ਬਾਕੀ ਨੰਬਰਦਾਰ ਵਿਚਾਰਾ ਦਿਖਾਈ ਜਾਂਦਾਗਾ। ਬਾਕੀ ਨੰਬਰਦਾਰਾ ਤੋਰ ਕੇ ਦਿਖਾ ਦੇ ਇੱਕ ਵਾਰੀ ਮਾੜਾ, ਤੋਰੀ ਯਾਰ, ਤੋਰ ਯਾਰ ਮਾੜਾ ਜਿਹਾ ਦੇਖੀਏ।
ਦੇਖੋ ਬਈ, ਆਪਾਂ ਨੂੰ ਤਾਂ ਲੋਕਾਂ ਨੂੰ ਦੱਸਣ ਦਾ ਹੋਆ
ਇਹ ਸਭ ਬਾਕੀ ਨਾ ਜਿਵੇਂ ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ, ਜਿਵੇਂ ਸਿੰਗ ਧੌਣ ਤੋਂ ਸਿਰ ਤੋਂ ਨੀਵਾਂ ਤੇ ਜਿਹੜੇ ਬਲ ਹੁੰਦੇ ਨੇ ਨੀਲੀ ਰਾਵੀ ਦੇ, ਚੰਗੇ ਦੁੱਧ ਦੀ ਨਿਸ਼ਾਨੀ ਹੁੰਦੀ ਆ ਉਹ ਬਾਈ।
ਬਈ। ਬੱਚੇ ਡਾਕਟਰ ਸਾਹਿਬ, ਬੱਚੇ ਤਿਆਰ ਕਰਨੇ ਹੁਣ ਨਾ, ਇੱਕ ਨੰਬਰ ਬਰੀਡ ਦੇ ਤਿਆਰ ਹੋਣਾ।
ਬੱਚੇ ਯਾਰ ਇਹਦੇ ਬੱਚੇ
ਇਹ ਸੂਈ ਵੀ ਆ, ਕੋਈ ਪਹਿਲੇ ਦਿਨੋਂ ਫੰਡਰ ਨਹੀਂ, ਦੋ ਚਾਰ ਸੂਈ ਸੂਈ ਵੀ ਆ, ਕੋਈ ਬੜਾ ਵੱਡਾ ਨੁਕਸ ਨਹੀਂ।
ਬੱਚੇ ਯਾਰ ਇਹ ਨਾ ਦੇਵੇ ਬੱਚੇ ਦਾ ਫਿਰ ਗਿਆ ਕੰਮ।
ਦੇਖ
ਇੰਨੀ ਟੌਪ ਦੀ ਮੱਝ ਆ ਯਾਰ, ਉਹੀ ਭਾਵੇਂ ਬੇਕਦਰੀ ਕਰੀ ਪਈ ਆ ਲੋਕਾਂ ਦੀ।
ਦੇਖ ਕੱਦ ਦੇਖ ਇਹਦਾ।
ਬਸ ਬਾਈ ਮੋੜ ਲਿਆ,
ਦੁੱਧ ਵੀ ਦੋ ਦਈ।
ਕਹਾਣੀ ਕਰੀ ਜਾਂਦਾ ਨੀਲੀ ਰਾਵੀ ਦਾ ਤਾਂ ਯਾਰ ਗੱਲ ਹੀ ਨਿਬੜ ਗਈ।
ਆ ਬਹੁਤ ਸੋਹਣੀ ਤੁਰਦੀ ਆ, ਤੁਰਦੀ ਵੀ ਬਹੁਤ ਸੋਹਣੀ ਆ।
ਹੂੰ ਬਹੁਤ ਚੰਗੀ ਮੱਝ ਆ ਗਈ। ਬਾਕੀ ਨਾ ਆਪਣੀਆਂ ਵੀਡੀਓ ਦੇਖਦੇ ਹੁਣ ਭਰਾਵੋ, ਸਾਰੇ ਚੈਨਲ ਨਾਲ ਆਪਣੇ ਜੁੜੇ ਰਹੋ। ਆਪਣੇ ਕੋਲੇ ਲਗਾਤਾਰ ਕੱਟੀਆਂ ਵੀ ਆਉਂਦੀਆਂ ਨੇ। ਆਪਣਾ ਫੋਨ ਨੰਬਰ ਆ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ ਜੀ। ਜਿਹੜੇ ਵੀ ਕਿਸਾਨ ਭਰਾ ਨੇ ਕੱਟੀਆਂ ਖਰੀਦਣੀਆਂ ਹੁਣ ਆਪਾਂ ਕਾਟੂ ਮਾਲ ਚੋਂ ਵੀ ਲੈ ਜਾਂਦੇ ਆ ਤੇ ਉਹ ਵੀ ਚੰਗੀਆਂ ਲੈ ਕੇ ਜਾਂਦੇ ਆ।
ਚੁਰਾਨਵੇਂ ਹਜ਼ਾਰ ਦੀ ਵਿਕੀ ਆ ਬਈ ਇਹਨਾਂ ਲਈ।
ਕਾਟੂ ਮਾਲ ਦੀ ਗਿਣਤੀ ਇੰਨੀ ਕੁ ਜ਼ਿਆਦਾ ਆ ਜਿੰਨੀ ਕਹਿ ਦੋ, ਤੇ ਬਹੁਤ ਹੀ ਜ਼ਿਆਦਾ ਕਾਟੂ ਮਾਲ ਆ ਵੀਰੇ।
ਚੁਰਾਨਵੇਂ ਹਜ਼ਾਰ ਦੀ ਲਈ ਅਸੀਂ ਕਾਟੂ ਮਾਸ ਵਿਕੀ ਹੈ।
ਤੇ
ਕੋਟ ਇਸੇ ਖਾਂ ਦੇ ਬੰਦੇ ਕੋਲੇ ਸੀ।
ਬਾਕੀ ਆਹ ਦੇਖੋ ਕਾਟੂ ਮਾਲ ਵੀਰੇ ਕਿੰਨਾ ਗਾ, ਤੇ ਬਹੁਤ ਜ਼ਿਆਦਾ ਹੀ ਕਾਟੂ ਮਾਲ ਆਗਾ।
ਦੋ ਲੱਖ ਸੱਤਰ ਦਾ ਸਟਾਕ।
ਤੇ ਧੰਨਵਾਦ ਜੀ ਜਿਹੜੇ ਵੀ ਇੰਨੇ ਕਿਸਾਨ ਭਰਾ ਵੀਡੀਓ ਨਾਲ ਜੁੜੇ ਹੋਏ ਨੇ। ਤੇ ਕਾਟੂ ਮਾਲ ਚੋਂ ਆਪਾਂ ਤੁਹਾਨੂੰ ਅੱਜ ਡੰਗਰ ਦਿਖਾਤੇ, ਤਾਂ ਕਿ ਆਪਾਂ ਤੁਹਾਨੂੰ ਸਲਾਹ ਦਿੰਦੇ ਇੱਕ ਅੱਧਾ ਕੱਟਾ ਰੱਖਿਆ ਕਰੋ। ਜਿਹੜੇ ਪਸ਼ੂ ਮੰਨ ਕੇ ਚਲੋ ਰਿਪੀਟ ਹੁੰਦੇ ਨੇ ਤੇ ਉਹ ਤਿਆਰ ਹੋ ਜਾਂਦੇ ਨੇ। ਤੇ ਬਾਕੀ ਕੱਟੇ ਵੀ ਚੰਗੇ ਚੰਗੇ ਆਏ ਵੇ ਆ। ਬਾਕੀ ਤੁਸੀਂ ਵੀਡੀਓ ਨਾਲ ਜੁੜੇ ਰਹੋ। ਧੰਨਵਾਦ ਜੀ ਇੰਨਾ ਕੁ ਵੀਡੀਓ ਨੂੰ ਪਿਆਰ ਦੇਣੇ। ਸਤਿ ਸ਼੍ਰੀ ਅਕਾਲ।